इतने दुकान पे हमने पैसे कमाए नहीं है जितने खर्च हो गए। चलो जी, कोई बात नहीं है। देखो जी, इतनी महंगाई के कारण हमारा एक बंदा बीमार भी हो गया है। लो जी दोस्तों, ਦੇਖੋ ਜੀ, ਬਹੁਤ ਔਖਾ ਹੈ। ਲਓ ਜੀ, ਮਯੰਕ ਰਾਣਾ ਸੁੱਤਾ ਪਿਆ, ਇਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਦੇਖੋ ਜੀ, ਲਓ ਜੀ, ਇਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਹੈਲੋ ਦੋਸਤੋ, ਗੁੱਡ ਮਾਰਨਿੰਗ। ਸਵੇਰ ਹੋ ਗਈ ਹੈ। ਲਓ ਜੀ, ਉੱਠ ਗਏ ਹੈ ਸਾਰੇ, ਕਿਉਂਕਿ ਬੱਚਿਆਂ ਨੂੰ ਪਈਆਂ ਹੋਈਆਂ ਨੇ ਛੁੱਟੀਆਂ ਤੇ ਆਪਾਂ ਵੀ ਉੱਠ ਗਏ ਨੇ ਦੋਸਤੋ। ਤੇ ਲਓ ਜੀ, ਉੱਠ ਕੇ ਆਪਾਂ ਦੇਖ ਲਓ ਜੀ ਆ ਗਏ ਹੈ ਰਵੀਤਾ ਰਾਣੀ ਦੇ ਰੂਮ 'ਚ, ਜੋ ਕਿ ਲਓ ਜੀ ਬੀਬੀ ਕੱਟ ਰਹੀ ਆ ਅਨਾਰ। ਦੇਖੋ ਜੀ, ਕਿੱਡੇ ਕਿੱਡੇ ਅਨਾਰ ਆ। ਦੇਖੋ ਜੀ, ਦੇਖੋ ਜੀ, ਬੀਜ ਦੇਖੋ, ਅਨਾਰ ਬਹੁਤ ਵੱਡੇ ਵੱਡੇ ਨੇ ਅਨਾਰ ਦੇ ਬੀਜ। ਤੇ ਰਵੀਤਾ ਰਾਣੀ ਆ ਬੈਠੀ ਆ ਤੇ ਕਾਕੂ ਵੀ ਸੋ ਰਿਹਾ ਏ। ਤੇ ਲਓ ਜੀ ਦੋਸਤੋ, ਮਯੰਕ ਰਾਣਾ ਸੁੱਤਾ ਪਿਆ ਏ। ਤੇ ਲਓ ਜੀ, ਇੱਧਰ ਚੱਲ ਰਿਹਾ ਲੰਗਰ ਪਾਣੀ, ਦੇਖੋ ਜੀ, ਔਰ ਉਧਰ ਸਾਫ ਸਫਾਈ ਚੱਲ ਰਹੀ ਆ, ਜੋ ਕਿ ਪਾਰੋ ਰਾਣੀ ਕਰ ਰਹੀ ਆ। ਤੇ ਬੱਚੇ ਨਾ, ਅੱਜ ਅਸੀਂ ਜਾਵਾਂਗੇ ਪਟਿਆਲੇ ਨੂੰ, ਜੋ ਕਿ ਸੁਨੇਹਾ ਰਾਣੀ ਦੀ ਦਵਾਈ ਲੈਣ। ਠੀਕ ਹੈ ਦੋਸਤੋ, ਸੁਨੇਹਾ ਰਾਣੀ ਦੀ ਦਵਾਈ ਲੈਣ ਜਾਵਾਂਗੇ ਪਟਿਆਲੇ ਨੂੰ। ਬੱਚੇ ਨਹਾ ਰਹੇ ਨੇ ਤੇ ਚਲੋ ਜੀ, ਆਪਾਂ ਵੀ ਨਹਾਉਂਦੇ ਆ, ਉਹ ਵੀ ਨਹਾ ਰਹੇ ਨੇ। ਫਿਰ ਨਹਾ ਧੋ ਕੇ ਮਿਲਦੇ ਆ ਤੁਹਾਨੂੰ। ਠੀਕ ਹੈ ਦੋਸਤੋ, ਓਕੇ ਜੀ, ਨਹਾ ਧੋ ਕੇ ਮਿਲਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਹੋ ਗਏ ਆ ਤਿਆਰ ਆਪਾਂ ਪੂਰੇ ਰੈਡੀ ਸ਼ੈਡੀ। ਹੁਣ ਚੱਲਾਂਗੇ ਆਪਾਂ ਪਟਿਆਲੇ ਦੀ ਔਰ, ਜੋ ਕਿ ਇਹਨੂੰ ਲੈ ਕੇ ਆਣਾ। ਇਹਨਾਂ ਦੇ ਹਾਰ ਸ਼ਿੰਗਾਰ ਨਹੀਂ ਪੂਰੇ ਹੋ ਰਹੇ। ਕੋਈ ਉਹ ਬੂਟ ਪਾਉਣ ਨੂੰ ਕਹਿੰਦੀ ਹੈ, ਕਦੇ ਆਹ ਪਾਉਣ ਨੂੰ ਕਹਿੰਦੀ ਹੈ। ਇਹ ਚੱਕ ਰਹੀ ਜੀ ਆਪਣੇ ਆ ਦੇਖਾ ਨੈਂਸੀ ਜੀ, ਕਹਿੰਦੀ ਮੈਂ ਆਹ ਵੀ ਪਾਉਂ, ਉਹ ਵੀ ਪਾਉਂ। ਪਤਾ ਲੱਗ ਨਹੀਂ ਰਿਹਾ ਇਹਨਾਂ ਨੂੰ ਕੀ ਪਾਉਣਾ ਕੀ ਨਹੀਂ। ਦੱਸੋ, ਦੇਖ ਲਓ ਜੈ ਜੀ, ਕੋਕੋ ਕੋਕੋ ਦੇ ਬੱਚੇ ਇਹਨੇ ਐ ਜੀ ਕਰੇ ਹੋਏ ਨੇ। ਆ ਫਿਰ ਰਹੀ ਆ, ਦੇਖ ਲਓ। ਹੁਣ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਅੱਧਾ ਘੰਟਾ ਹੋ ਗਿਆ, ਇਹਨਾਂ ਨੇ ਐਂ ਉਹ ਦਿਮਾਗ ਖਰਾਬ ਕਰਿਆ ਪਿਆ। ਕਹਿੰਦੇ ਬੂਟ ਹੈ ਨਹੀਂ, ਉਹ ਨਹੀਂ ਹੈਗੀ, ਉਹ ਉਹ ਕੱਢ ਲੈਂਦੀ, ਉਹ ਪਾ ਲੈਂਦੀ, ਉਹ ਪਾ ਲੈਂਦੀ, ਉਹ ਕੱਢ ਲੈਂਦੀ, ਐਂ ਚੱਲੀ ਜਾਂਦਾ ਜੀ। ਆਹ ਦੇਖ ਲੈ, ਆਹ ਦੋ ਜੋੜੀਆਂ ਆਹ ਪਈਆਂ ਨੇ, ਐ ਨਹੀਂ ਪਤਾ ਇਹਨੂੰ ਹੁਣ ਪਾਊ ਕਿਹੜੀ। ਸਭ ਤੋਂ ਪਰਾਂ ਹੈ ਦੋਸਤੋ, ਕਿੰਨਾ ਟਾਈਮ ਹੋ ਗਿਆ। ਚਲੋ ਜੀ, ਦੇਖ ਲਓ, ਇਹ ਟਾਈਮ ਤੇ ਟਾਈਮ ਖਰਾਬ ਕਰੀ ਜਾਂਦੇ ਨੇ, ਐ ਨਹੀਂ ਹੈਗਾ ਵਗ ਜਾਂਦੇ ਆ। ਦੇਖ ਲੈ, ਨੌਂ ਵਜੇ ਦਾ ਟਾਈਮ ਸੀ, ਸਾਢੇ ਨੌਂ ਵੱਜਣੇ ਵਾਲੇ ਨੇ ਦੋਸਤੋ, ਸਾਢੇ ਨੌਂ ਵਜੇ। ਪਤਾ ਨਹੀਂ ਕੀ ਉਹ ਕਰੀ ਜਾਂਦੇ ਨੇ ਇਹ ਸਭ ਤੋਂ ਬਾਹਰ।
ਐ ਰਬੜ ਪਾਤੀ।
ਚਲੋ ਫਟਾਫਟ ਫਟਾਫਟ ਚਲੋ ਯਾਰ। ਨਾਲੇ ਇਹ ਕਰ ਇਹਦਾ ਆਹ, ਇਹਨੂੰ ਦੱਸ ਕੀ ਲੋੜ ਤੀ ਇਹਨੂੰ ਲੈ ਕੇ ਜਾਣ ਦੀ?
आपने जो बहुत टाइम लगाया, मैं उसे तो कुछ कह नहीं रहा मैं।
अरे बुरश कौन करेगा?
ਬੁਰਸ਼ ਨਹੀਂ ਕਰਿਆ, ਬਾਤਾਂ ਨਹੀਂ, ਇਹ ਦੱਸੇ ਹੋਣਗੇ ਪਾਸ। ਇਹ ਇਹਨਾਂ ਨੇ ਦਿਮਾਗ ਖਰਾਬ ਕਰਤਾ ਮੇਰਾ। ਚਲੋ ਚੱਲਦੇ ਆ ਹੁਣ ਬਸ, ਆ ਜਾ ਫਟਾਫਟ।
ਚਾਚੀ ਜੀ।
ਬਹੁਤ ਔਖਾ ਇਹਨਾਂ ਦਾ ਦੋਸਤੋ, ਬਹੁਤ ਔਖਾ। ਇਹਨਾਂ ਨੇ ਪੂਰਾ ਤੰਗ ਕਰਿਆ ਹੋਇਆ ਹੈ।
ਚਾਚੀ ਜੀ।
ਦੇਖ ਲਓ, ਇਹ ਹੋਰ ਕਰਨਗੇ।
आ रहे हैं, कहाँ भेज दी वो?
ਚੱਲ। ਮਿਲਦੇ ਆ ਥੋੜੀ ਦੇਰ ਚ ਦੋਸਤੋ। ਠੀਕ ਆ ਦੋਸਤੋ। ਲਓ ਜੀ ਆ ਗਏ ਅਸੀਂ ਪਟਿਆਲੇ। ਦੇਖੋ ਜੀ, ਬੈਠੀ ਹੈ ਨੈਂਸੀ ਤੇ ਸੁਨੇਹਾ। ਦੇਖੋ ਜੀ, ਜਹਾਜ਼ 'ਚ ਬੈਠੇ ਨੇ, ਜਹਾਜ਼ 'ਚ। ਦੇਖੋ, ਜਹਾਜ਼ 'ਚ ਬੈਠੇ ਹੋ ਹੈ। ਲਓ ਜੀ, ਜਹਾਜ਼ 'ਚ ਬੈਠੇ ਨੇ। ਲਓ ਜੀ, ਦੇਖੋ ਜੀ, ਪਹੁੰਚਣੇ ਵਾਲੇ ਆ ਅਸੀਂ ਆਪਣੇ ਹਸਪੀਟਲ। ਲਓ ਜੀ, ਦੇਖੋ, ਘੁੰਮ ਰਹੇ ਨੇ ਬਾਈ। ਦੇਖ ਲਓ, ਨੈਂਸੀ ਦੇ ਸੋਹਣੇ ਆਏ ਨੇ ਸਾਡੇ ਨਾਲ। ਲਓ ਜੀ, ਆ ਗਏ ਅਸੀਂ ਰਜਿੰਦਰਾ ਹਸਪੀਟਲ ਸਾਰੇ ਜਾਣੇ, ਠੀਕ ਹੈ ਦੋਸਤੋ। ਲਓ ਜੀ ਮਿੱਤਰੋ, ਆ ਗਏ ਅਸੀਂ ਆਪਣੇ ਪਟਿਆਲੇ ਸ਼ਹਿਰ 'ਚ ਤੇ ਲੈ ਰਹੇ ਹਾਂ ਅਸੀਂ ਹੁਣ ਬੱਚਿਆਂ ਵਾਸਤੇ ਸ਼ਾਪਿੰਗ ਕਰ ਰਹੇ ਹਾਂ, ਜੋ ਕਿ ਅਸੀਂ ਦਵਾਈ ਦਾ ਲਿਆ ਹੈ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਅਸੀਂ ਬੱਚਿਆਂ ਵਾਸਤੇ ਲੈ ਰਹੇ ਹਾਂ ਕੱਪੜੇ, ਜੋ ਕਿ ਉਹ ਗਏ ਨੇ ਹਜੇ ਟਰਾਈ ਰੂਮ 'ਚ ਤੇ ਟਰਾਈ ਕਰਨ। ਤੇ ਮਿਲਦੇ ਹਾਂ ਫਿਰ ਆਪਾਂ ਥੋੜੀ ਦੇਰ 'ਚ, ਤੁਹਾਨੂੰ ਸਾਰੇ ਲੈ ਕੇ ਕੱਪੜੇ ਦਿਖਾਵਾਂਗੇ ਤੁਹਾਨੂੰ, ਠੀਕ ਹੈ ਦੋਸਤੋ, ਘਰੇ ਜਾ ਕੇ। ਠੀਕ ਹੈ, ਛੋਟੀ ਆ। ਲਓ ਜੀ, ਆਪਾਂ ਚਲੋ ਜੀ ਦੇਖਦੇ ਹਾਂ ਫਿਰ ਅੱਜ। ਲਓ ਜੀ ਮਿੱਤਰੋ, ਅਸੀਂ ਪਹੁੰਚ ਗਏ ਨੇ, ਤਿੰਨ ਵੱਜ ਗਏ ਦੋਸਤੋ, ਤਿੰਨ। ਲਓ ਜੀ, ਤਿੰਨ ਵੱਜ ਗਏ ਨੇ, ਬਹੁਤ ਔਖਾ ਹੋਇਆ ਅੱਜ ਸਾਨੂੰ। ਤਿੰਨ ਵੱਜ ਗਏ ਦੋਸਤੋ, ਤਿੰਨ। ਲਓ ਜੀ दोस्तों, आ गए हैं। सुबह के गए हुए नौ साढ़े नौ बजे गए हुए, अभी आए हैं, साढ़े तीन बज गए हैं दोस्तों। सारा दिन लग गया है। ये देखिए, कपड़े सी रहे हैं, लगे हुए हैं घर वाले, और अभी आए हैं हम, बहुत दिक्कत है बहुत। पानी पी लेते हैं, आप भी पिए दोस्तों। आ फुल गर्मी हुई पड़ी है, सारा दिन ऐसे ही निकल गया। हम हम बाजार में गए थे पटियाला, सारा दिन ऐसे ही निकल गया। बस आपको ब्लॉग में कुछ नहीं दिखा पाए। पूरा ऐसे गर्मी गर्मी में, दवाई में, सब में ऐसे में निकल गया। हाँ, लो जी दोस्तों, ये रह गया और ही। ਚਲੋ ਜੀ, ਮਿਲਦੇ ਹਾਂ ਫਿਰ ਥੋੜੀ ਦੇਰ ਚ, ਠੀਕ ਆ ਦੋਸਤੋ। ਪਾਣੀ ਪੂਣੀ ਰੈਸਟ ਰੁਸਟ ਕਰਕੇ, ਗਰਮੀ ਗੁਰਮੀ ਸੁਕਾ ਕੇ, ਠੀਕ ਆ ਦੋਸਤੋ। लो जी दोस्तों, अभी आए थे वहाँ पटियाला से और इसका चेकअप करा के आए थे सोनी का और नैन्सी का, और जो दवाई है वो ले आएंगे। ਔਰ ਜੋ ਦਵਾਈ ਮਿਲ ਗਈ ਉਹ ਤਾਂ ਕੱਢ ਲੈ ਇਹਦੇ ਵਿੱਚੋਂ, ਬਸ ਪਰਚੀਆਂ ਫੜਾ ਦੇ, ਪਰਚੀਆਂ ਦੇ ਦੇ ਤੇ ਦਵਾਈ ਲੈ ਕੇ ਆਣੀ ਆ। ਤੇ ਵੈਸੇ ਠੀਕ ਆ ਸਾਰਾ ਕੁਝ, ਬਾਹਰਲਾ ਖਾਣਾ ਪੀਣਾ ਬੰਦ ਕਰਤਾ ਦੋਨਾਂ ਦਾ। ਤੇ ਹੁਣ ਇਹਨਾਂ ਦਾ ਟਿਊਸ਼ਨ ਦਾ ਟਾਈਮ ਹੋ ਗਿਆ, ਟਿਊਸ਼ਨ ਲੈ ਕੇ ਚੱਲਦੇ ਆ, ਪਰਚੀ ਲੈ ਚੱਲਦੇ ਆ, ਠੀਕ ਹੈ ਦੋਸਤੋ। ਚਲੋ ਜੀ, ਟੇਲਰ ਮਾਸਟਰ ਆਏ ਹੋਏ ਨੇ, ਜਿਹਨੇ ਕੱਪੜੇ ਕੁੱਪੜੇ ਸਿਲਾਣੇ ਨੇ ਤਾਂ ਦੱਸ ਦਿਓ। ਦੇਖੋ ਜੀ, ਟੇਲਰ ਮਾਸਟਰ ਆਏ ਹੋਏ ਨੇ, ਕੱਪੜੇ ਕੁੱਪੜੇ ਜਿਹਨੇ ਦੇਣੇ ਨੇ ਦੇ ਦਿਓ ਸਾਨੂੰ, ਸੀ ਕੇ ਦੇ ਦਾਂਗੇ ਅਸੀਂ, ਠੀਕ ਹੈ ਦੋਸਤੋ। ਚਲੋ ਜੀ, ਮਿਲਦੇ ਹਾਂ ਫਿਰ ਥੋੜੀ ਦੇਰ 'ਚ ਤੁਹਾਨੂੰ, ਠੀਕ ਹੈ ਮਿੱਤਰੋ। लो जी दोस्तों, आ गए हैं, बच्चों को ट्यूशन से लेके आए हैं दोस्तों। ट्यूशन से और ट्यूशन से लेके आए हैं और बच्चे देख रहे हैं कार्टून और सारे देख रहे हैं, देखिए बड़े छोटे सारे देख रहे हैं कार्टून।
मैंने देखी।
लो जी मित्रों, ये देख रहे हैं और और दनिष्का भी देख रही है, दनिष्का ये दोस्तों राधे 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 बेटा। लो जी लो, गुस्सा हो रही है, नहीं हो रही है। लो जी दैविक भी आ गया है। लो जी हेलो गाइस, लो जी हेलो गाइस, दनिष्का का भाई आ गया है दैविक। दैविक बुला रहा तेनू, माधव माधव बुला रहा। लो जी दोस्तों आ गया दैविक। और चलो ये खेल लेने दो इसको, बच्चे हैं खेलते हैं। चलो मिलेंगे थोड़ी देर में, ठीक है दोस्तों। तो दोस्तों लो जी मैं ले आया हूँ, दुकान से आ गए हैं और लेके आए हैं आटा और लेके आया हूँ सरसों का तेल कच्ची घानी का, और साथ में लेके आया हूँ गोल गप्पे दोस्तों, गोल गप्पे और पानी साथ में लेके आया हूँ, और बूंदी भी लेके आया हूँ। नींबू रह गए हैं, नींबू नहीं लेके आया हूँ। चलो जी कोई गल नहीं। तेल बहुत महंगा हो गया दोस्तों, बीस पच्चीस रुपये महंगा हो गया तेल, इतना महंगाई हो गई है तेल दोस्तों। चलो जी मित्रों देखो जी तेल बहुत महंगा हो गया है, देख के बरतो और देख के चलाओ, ठीक है जी। और देखते हैं बच्चे क्या कर रहे हैं, महंगाई बहुत है और बच्चे देख रहे हैं देखो टीवी, देखो जी सारा दिन है घूम घाम के थके नहीं, अभी टीवी भी देख रहे हैं। चलो जी कोई बात नहीं है, टीवी देख रहे हैं। और चलो जी मिलते हैं थोड़ी देर में आपको, ठीक है दोस्तों। तो जी कुछ समय बिता के अब चलते हैं मयंक की ओर। चलो जी मयंक से मिलेंगे कुछ टाइम के बाद। लो जी दोस्तों लेके आए हैं सौदे, इतने सेल बचत हो नहीं रही है जितने पैसे लग रहे हैं दोस्तों। इतने दुकान पे हमने पैसे कमाए नहीं है जितने खर्चे हो गए। चलो जी कोई बात नहीं है। देखो जी इतनी महंगाई के कारण हमारा एक बंदा बीमार भी हो गया है। लो जी दोस्तों ਦੇਖੋ ਜੀ ਬਹੁਤ ਔਖਾ ਹੈ। ਲਓ ਜੀ ਮਯੰਕ ਰਾਣਾ ਸੁੱਤਾ ਪਿਆ, ਇਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਦੇਖੋ ਜੀ ਲਓ ਜੀ ਇਹਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਹੋਣੀ ਵੀ ਨਹੀਂ ਚਾਹੀਦੀ, ਕੀ ਲੋੜ ਹੈ।
ਚਲੋ ਜੀ ਕੋਈ ਗੱਲ ਨਹੀਂ, ਮਿਲਦੇ ਆ ਫਿਰ ਥੋੜੀ ਦੇਰ 'ਚ। ਗੋਲ ਗੱਪੇ ਲੈ ਕੇ ਆਏ, ਤੁਹਾਨੂੰ ਵੀ ਖਵਾਵਾਂਗੇ, ਅਸੀਂ ਵੀ ਖਾਵਾਂਗੇ, ਠੀਕ ਹੈ ਦੋਸਤੋ। ਲਓ ਜੀ ਬੀਬੀ ਵੀ ਆ ਗਈ, ਤੇਲ ਦਾ ਨਾਮ ਸੁਣ ਕੇ ਮਹਿੰਗੇ ਦਾ ਅੰਦਰ ਹੀ ਵੜੇ ਆਏ ਸਾਰੇ ਜਣੇ ਇਹ। ਚਲੋ ਜੀ ਆਪਾਂ ਫੇਰ ਵੀ ਅੰਦਰ ਆ ਗਏ ਦੋਸਤੋ। ਚਲੋ ਮਿਲਦੇ ਹਾਂ ਫਿਰ ਥੋੜੀ ਦੇਰ 'ਚ, ਠੀਕ ਹੈ ਦੋਸਤੋ। ਲਓ ਜੀ ਦੋਸਤੋ ਜੋ ਗੋਲ ਗੱਪੇ ਤੇ ਉਹ ਤਾਂ ਅਸੀਂ ਖਾ ਲਏ, ਤੁਹਾਡੇ ਯਾਦ ਨਹੀਂ ਰਹੇ ਦਿਖਾਣੇ, ਅਸੀਂ ਨੇ ਸਾਰੇ ਖਾ ਕੇ ਦੇਖੋ ਜੀ ਪਏ ਨੇ। ਤੇ ਲਓ ਜੀ ਅਸੀਂ ਸਾਰੇ ਭਾਂਡੇ ਵੀ ਅਸੀਂ ਮਾਂਜਣ ਨੂੰ ਲਈ ਤਿਆਰ ਹੋ ਗਏ ਆ। ਦੇਖੋ ਜੀ ਮਾਂਜ ਰਹੇ ਆ ਸਾਰੇ ਗੋਲ ਗੱਪੇ। ਲਓ ਜੀ ਦੋਸਤੋ ਗੋਲ ਗੱਪੇ ਅਸੀਂ ਨੇ ਖਾ ਲਏ ਸਾਰੇ, ਹਨੇਰੇ 'ਚ ਦੇਖੋ ਫਿਰ ਰਹੇ ਨੇ, ਲਾਈਟਾਂ ਬਾਲ ਬਾਲ ਨਹੀਂ ਰੱਖੀਆਂ, ਹਨੇਰੇ 'ਚ ਨੇ ਸਾਰੇ। ਤੇ ਗੋਲ ਗੱਪੇ ਵੀ ਹਨੇਰੇ 'ਚ ਖਾ ਲਏ, ਲਾਈਟਾਂ ਉਹ ਕਰਕੇ। ਲਓ ਜੀ, ਕੇਕ ਵੱਢਿਆ ਜਾ ਰਿਹਾ। ਦੇਖੋ ਜੀ, ਕਹਿੰਦੇ ਗੋਲ ਗੱਪਿਆਂ ਤੋਂ ਬਾਅਦ ਕੇਕ ਹੋ ਜੇ। ਲਓ ਜੀ ਦੋਸਤੋ, ਥੋੜਾ ਜਿਹਾ ਕੇਕ ਮੇਰੇ ਵਾਸਤੇ ਵੀ ਦੇ ਦਿਓ, ਮੈਂ ਵੀ ਖਾਊਂਗਾ। ਤੇ ਲਓ ਜੀ, ਜਿਹੜੇ ਯੂਟਿਊਬਰ ਮੇਰੀ ਫੈਮਿਲੀ ਦੇਖ ਰਹੇ ਨੇ, ਉਹਨਾਂ ਨੂੰ ਵੀ ਖਵਾਵਾਂਗੇ ਆਪਾਂ। ਲਓ ਜੀ ਦੋਸਤੋ, ਤੁਸੀਂ ਵੀ ਖਾਓ ਕੇਕ। ਲਓ ਜੀ ਮਿੱਤਰੋ, ਥੋੜਾ ਜਿਹਾ ਕੇਕ ਮੈਂ ਵੀ ਲੈ ਲੂੰਗਾ, ਜੋ ਕਿ ਖੱਟਾ ਮਿੱਠਾ ਪਾਣੀ ਤੋਂ ਬਾਅਦ ਥੋੜਾ ਜਿਹਾ ਮਿੱਠਾ ਹੋ ਜਾਊਗਾ। ਠੀਕ ਹੈ ਦੋਸਤੋ। ਲਓ ਜੀ, ਆਪਾਂ ਤੁਹਾਨੂੰ ਨਾ ਗੋਲ ਗੱਪੇ ਆਪਾਂ ਤਾਂ ਤੁਹਾਨੂੰ ਖਵਾਈ ਨਹੀਂ ਹੈਗੇ, ਮਾਧਵ ਤੁਹਾਨੂੰ ਗੋਲ ਗੱਪੇ ਖਵਾਊਗਾ ਦੋਸਤੋ। ਲਓ ਜੀ, ਮਾਧਵ ਖਵਾਏਗਾ ਗੋਲ ਗੱਪੇ? ਲਓ ਜੀ, ਕੱਲ ਗੋਲ ਗੱਪੇ ਖਾਓ ਗਾਇਸ, ਬੋਲੋ ਦੋਸਤੋ। ਲਓ ਜੀ ਦੋਸਤੋ, ਲਓ ਜੀ ਦੋਸਤੋ, ਖਾਓ ਗੋਲ ਗੱਪੇ। ਮਾਧਵ ਬੋਲ ਰਿਹਾ ਇਹ। ਲਓ ਜੀ, ਖਾਓ ਗੋਲ ਗੱਪੇ। ਓਨਲੀ ਸਿਰਫ ਮਾਧਵ ਹੀ ਗੋਲ ਗੱਪੇ ਖਾ ਰਿਹਾ, ਸਾਰਿਆਂ ਨੇ ਖਾ ਲਏ। ਤੇ ਲਓ ਜੀ, ਇੱਧਰ ਮਯੰਕ ਰਾਣਾ ਤੇ ਉਹਦੀ ਮੰਮੀ ਵੀ ਦੇਖੋ ਜੀ, ਖਾ ਕੇ ਆਪਣਾ ਸੁੱਤੇ ਸੋਰੇ ਨੇ ਤੇ ਮਯੰਕ ਨੂੰ ਵੀ ਸਵਾਰੇ ਨੇ। ਠੀਕ ਹੈ ਦੋਸਤੋ। ਲਓ ਜੀ, ਅੱਜ ਅਸੀਂ ਬਹੁਤ ਥੱਕੇ ਹੋਏ ਆ, ਤੁਹਾਨੂੰ ਪਤਾ ਹੀ ਹੈ। ਅਸੀਂ ਗਏ ਤੇ ਦਵਾਈ ਲੈਣ ਸੁਨੇਹਾ ਦੀ ਤੇ ਨੈਂਸੀ ਨੂੰ ਵੀ ਲੈ ਕੇ ਤੇ ਅੱਖਾਂ ਦੀ ਦਵਾਈ ਲੈਣ। ਤੇ ਚਲੋ ਜੀ, ਫਿਰ ਥੱਕ ਹਾਰ ਗਏ ਕਿਉਂਕਿ ਉੱਥੇ ਵਲੋਗ ਨਹੀਂ ਬਣਾ। ਫੁੱਲ ਗਰਮੀ ਪੈ ਰਹੀ ਹੈ ਚਾਰ ਦਿਨਾਂ ਦੀ। ਦੇਖੋ ਜੀ, ਏਸੀ ਵੀ ਸਾਲਾ ਫੁੱਲ ਚੱਲ ਰਿਹਾ ਹੈ, ਪੱਖਾ ਵੀ ਚੱਲ ਰਿਹਾ, ਏਸੀ ਵੀ ਚੱਲ ਰਿਹਾ। ਦੇਖੋ, ਏਸੀ ਵੀ ਚੱਲ ਰਿਹਾ ਤੇ ਪੱਖਾ ਵੀ ਚੱਲ ਰਿਹਾ ਦੋਸਤੋ, ਦੇਖੋ। ਤੇ ਚਲੋ ਜੀ ਦੋਸਤੋ, ਆਪਾਂ ਅਗਲੇ ਵਲੋਗ 'ਚ ਮਿਲਾਂਗੇ ਤੁਹਾਨੂੰ। ਠੀਕ ਹੈ ਦੋਸਤੋ, ਜਬ ਤੱਕ ਕੇ ਲਈ ਬਾਏ ਬਾਏ, ਜੈ ਹਿੰਦ ਦੋਸਤੋ, ਜੈ ਹਿੰਦ।